ਇੱਕ ਅੱਜ ਐਕਸੀਡੈਂਟ ਹੋਇਆ, ਕੀ ਇਨਫੋਰਮੇਸ਼ਨ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਜੀ। ਇਹ ਜੀ ਰਾਤ ਕਰੀਬ ਜਿਹੜਾ ਹੈਗਾ ਪੌਣੇ ਚਾਰ ਕੁ ਵਜੇ ਦੇ ਕਰੀਬ ਗੱਡੀ ਜਿਹੜੀ ਹੈਗੀ ਹੈ ਥ੍ਰੀ ਬੀ ਟੂ ਮਾਰਕੀਟ ਦੇ ਸਾਹਮਣੇ ਰੋਡ ਤੇ ਕਾਫੀ ਤੇਜ਼ ਰਫਾ ਰਫਤਾਰ ਨਾਲ ਜਿਹੜਾ ਹੈਗਾ ਗਲਤ ਤਰੀਕੇ ਨਾਲ ਚਲਾ ਕੇ ਆ ਰਹੇ ਸੀਗੇ ਤੇ ਉਹ ਉਹਨੇ ਦੋ, ਹੁਣ ਤੱਕ ਦੀ ਜੋ ਇਨਫੋਰਮੇਸ਼ਨ ਹੈ ਜੀ, ਦੋ ਮੋਟਰਸਾਈਕਲ ਸਵਾਰਾਂ ਨੂੰ ਉਹਨਾਂ ਨੇ ਹਿੱਟ ਕਰਨ ਤੋਂ ਬਾਅਦ ਉਹ ਗੱਡੀ ਜਿਹੜੀ ਹੈਗੀ ਹੈ ਕਟਾਣੀ ਢਾਬੇ ਦੇ ਸਾਹਮਣੇ ਜਿਹੜੀ ਪਾਰਕਿੰਗ ਦੇ ਵਿੱਚ ਪਲਟ ਗਈ ਸੀਗੀ ਜੀ, ਤੇ ਉਹਦੇ ਜਿਹੜਾ ਹੈਗਾ ਵੀ ਅਗਲੀ ਕਾਰਵਾਈ ਜਿਹੜੀ ਹੈਗੀ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ।
ਮੁੰਡੇ ਜਿਹੜੇ ਮਿਲ ਗਏ, ਉਹ ਜਿਹੜੇ ਗੱਡੀ ਚਲਾ ਰਹੇ ਸੀਗੇ, ਠੀਕ ਨੇ ਉਹ ਜਾਂ ਦੂਜੇ ਦੇ ਕਿੰਨੇ?
ਹਾਂਜੀ, ਦੂਜੇ ਇੱਕ ਦੇ ਜਿਹੜਾ ਮੋਟਰਸਾਈਕਲ ਵਾਲਾ ਹੈਗਾ ਸੀਗਾ, ਉਹਦੇ ਜੀ ਥੋੜ੍ਹੀ ਜਿਹੀ ਜ਼ਿਆਦਾ ਸੱਟ ਆ, ਉਹ ਪੀਜੀਆਈ 'ਚ ਦਾਖਲ ਹੈ ਜੀ। ਦੂਜਾ ਉਹਦੇ ਜਿਹੜੀਆਂ ਸੱਟਾਂ ਘੱਟ ਸੀਗੀਆਂ, ਉਹ ਠੀਕ ਹੈ ਜੀ।
ਛੁੱਟੀ ਮਿਲ ਗਈ ਜਾਂ?
ਹਾਂਜੀ, ਉਹ ਉਹਨੂੰ ਹਸਪੀਟਲ ਤੋਂ ਛੇ ਉਹ ਵੀ ਜਿਹੜੇ ਹੈਗੇ ਜੀ ਆਇਡੈਂਟੀਫਾਈ ਕਰ ਲਿਆ ਸੀ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ।
ਦੂਜੇ ਜਿਹੜੇ ਗੱਡੀ ਚਾਲਕ ਸੀ? ਉਹਨਾਂ ਦੀ ਆਪਣੀ ਗੱਡੀ ਸੀ ਜਾਂ ਕਿਸੇ ਦੀ?
ਉਹਨਾਂ ਦਾ ਜਿਹੜਾ ਹੈਗਾ ਜੀ, ਉਹ ਕਿਸੇ ਜੌਬ ਕਰਦੇ ਆ ਜੀ, ਜਿਹੜਾ ਜਿੱਥੇ ਜੌਬ ਕਰਦੇ ਆ ਜੀ, ਉਸ ਕੰਪਨੀ ਦੇ ਮਾਲਕ ਦੀ ਗੱਡੀ ਸੀ।
ਕੇਸ ਦਰਜ ਹੋ ਗਿਆ, ਕਰ ਰਹੇ ਹੋ?
ਹਾਂਜੀ, ਉਹੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾय ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।